News ਚੌਵੀ ਤੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਸਵਿੰਦਰ ਬੋਪਾਰਾਏ। ਇਸ ਵੇਲੇ ਅਸੀਂ ਮੌਜੂਦ ਹਾਂ ਜਲਾਲਾਬਾਦ ਦੇ ਨਜ਼ਦੀਕ ਪਿੰਡ ਸੁਖੇਰਾ ਬੋਦਲਾ ਵਿਖੇ, ਜਿੱਥੇ ਮਾਈਨਿੰਗ ਦਾ ਕੰਮ ਜਿਹੜਾ ਬਹੁਤ ਹੀ ਜੋਰਾਂ ਸ਼ੋਰਾਂ ਦੇ ਨਾਲ ਚੱਲ ਰਿਹਾ। ਪਰ ਦੂਜੇ ਪਾਸੇ ਅੱਜ ਪੁਲਿਸ ਪ੍ਰਸ਼ਾਸਨ ਅਤੇ ਮਾਈਨਿੰਗ ਵਿਭਾਗ ਦੇ ਵੱਲੋਂ ਰੇਡ ਕੀਤੀ ਗਈ ਹੈ। ਕਈ ਟਰੈਕਟਰ ਟਰਾਲੀਆਂ ਨੂੰ ਜਿਹੜਾ ਹਿਰਾਸਤ ਦੇ ਵਿੱਚ ਲਿਆ ਗਿਆ ਹੈ ਉਹਨਾਂ ਦੇ ਵੱਲੋਂ। ਪਰ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਪੰਜਾਬ ਸਰਕਾਰ ਬੜੇ ਵੱਡੇ ਵੱਡੇ ਦਾਅਵੇ ਕਰਦੀ ਸੀ ਕਿ ਪੰਜ ਰੁਪਏ ਦੇ ਆਸ-ਪਾਸ ਜਿਹੜਾ ਰੇਤੇ ਦੇ ਉੱਪਰ ਸਰਕਾਰੀ ਰੇਟ ਦਿੱਤਾ ਜਾਏਗਾ, ਰੇਤੇ ਦੀ ਜਿਹੜੀ ਲੋਡਿੰਗ ਹੈ ਉਹ ਵੀ ਲੇਬਰ ਦੇ ਰਾਹੀਂ ਕੀਤੀ ਜਾਏਗੀ ਅਤੇ ਪੰਦਰਾਂ ਤੋਂ ਵੀਹ ਫੁੱਟ ਦੇ ਆਸ-ਪਾਸ ਜਿਹੜੀ ਹੀ ਮਾਈਨਿੰਗ ਕੀਤੀ ਜਾਏਗੀ। ਪਰ ਪਾਕਿਸਤਾਨ ਸਰਹੱਦ ਵੀ ਇੱਥੋਂ ਤਕਰੀਬਨ ਜਿਹੜਾ ਨੇੜੇ ਆ, ਦੇਖ ਸਕਦੇ ਹੋ ਚਾਲੀ ਚਾਲੀ ਪੰਜਾਹ ਪੰਜਾਹ ਫੁੱਟ ਜਿਹੜਾ ਥੱਲੇ ਰੇਤਾ ਦੇ ਲਈ ਖੱਡੇ ਪੱਟੇ ਗਏ ਨੇ। ਪਰ ਜੇਕਰ ਗੱਲ ਕਰੀਏ ਰੇਟ ਦੀ ਤਾਂ ਰੇਟ ਕਈਆਂ ਵਿਅਕਤੀਆਂ ਦਾ ਕਹਿਣਾ ਹੈ ਕਿ ਅਠਾਰਾਂ ਤੋਂ ਉੱਨੀ ਰੁਪਏ ਦੇ ਆਸ-ਪਾਸ ਜਿਹੜਾ ਇੱਥੇ ਲਿਆ ਜਾਂਦਾ ਹੈ ਤੇ ਜਿਹੜੀ ਭਰਾਈ ਹੈ, ਲੋਡਿੰਗ ਹੈ ਰੇਤਾ ਦੀ, ਉਹ ਵੀ ਪੋਪਲਾਈਨਾਂ ਦੇ ਨਾਲ ਕੀਤੀ ਜਾ ਰਹੀ ਹੈ। ਬਾਹਰ ਕੰਡਾ ਵੀ ਲੱਗਿਆ ਹੋਇਆ ਵਜਨ ਵਾਸਤੇ, ਪਰ ਟਰੈਕਟਰ ਟਰਾਲੀਆਂ ਦਾ ਵਜਨ ਕੰਡੇ ਦੇ ਉੱਪਰ ਨਹੀਂ ਕੀਤਾ ਜਾਂਦਾ। ਖੱਡੇ ਦੇ ਵਿੱਚੋਂ ਓਵਰਲੋਡ ਹੋ ਕੇ ਜਿਹੜੇ ਟਰੈਕਟਰ ਟਰਾਲੀਆਂ ਨੇ ਉਹ ਬਾਹਰ ਨਿਕਲਦੇ ਨੇ। ਤਾਂ ਆਓ ਤੁਹਾਡੇ ਨਾਲ ਸਾਰੀ ਗੱਲਬਾਤ ਕਰਵਾਉਣੇ ਆ, ਮਾਈਨਿੰਗ ਵਿਭਾਗ ਨਾਲ ਵੀ ਗੱਲਬਾਤ ਕਰਵਾਉਣੇ ਆ ਕਿ ਅੱਜ ਦੀ ਜਿਹੜੀ ਰੇਡ ਹੈ ਉਸ ਦੇ ਸਬੰਧ ਦੇ ਵਿੱਚ ਕਿਹੋ ਜਿਹੀ ਕਾਰਵਾਈ ਕੀਤੀ ਗਈ ਹੈ।
ਰੇਡ ਪਈ ਹੈ ਜੀ, ਕੀ ਕਹਿਣਾ ਤੁਹਾਡਾ ਇਸ ਬਾਰੇ ਜੀ?
ਨਹੀਂ, ਮਾਈਨਿੰਗ ਤਾਂ ਸਹੀ ਚੱਲ ਰਹੀ ਹੈ ਜੀ ਇੱਥੇ, ਠੀਕ ਹੈ ਜੀ। ਰੇਟ ਟਰੈਲੀ ਟਰੈਕਟਰ ਵਾਲਾ ਡਰਾਈਵਰ ਅਸੀਂ ਆ ਵੀ ਰੇਟ ਜਾਇਜ਼ ਆ ਜੀ, ਦਸ ਕੁ ਰੁਪਏ ਪਈ ਜਾਂਦਾ ਸਾਨੂੰ ਤੇ ਬਾਕੀ ਕੋਈ ਫਾਲਤੂ ਖਰਚਾ ਨਹੀਂ ਹੈਗਾ ਇੱਥੇ।
ਕਿੰਨੇ
ਪਰ ਵਹੀਕਲ ਟਰਾਲੀਆਂ ਓਵਰਲੋਡ ਜਾਂਦੀਆਂ ਨੇ, ਇਹਦੇ ਨਾਲ ਕੋਈ ਨੁਕਸਾਨ ਨਹੀਂ ਰਸਤੇ ਦੇ ਵਿੱਚ ਕੱਲ੍ਹ ਨੂੰ ਕੋਈ ਹਾਦਸਾ ਵਾਪਰਦਾ ਕੌਣ ਜ਼ਿੰਮੇਵਾਰ ਹੋਊ?
ਨੁਕਸਾਨ ਤਾਂ ਹੈਗਾ ਸਰ, ਬਾਕ ਸਰ ਨੁਕਸਾਨ ਹੈਗਾ, ਬਾਕੀ ਨਾ ਬਚਤ ਨਹੀਂ ਹੈਗੀ ਟਰੈਲੀ ਟਰੈਕਟਰ ਨੂੰ।
ਜਿਸ ਤਰ੍ਹਾਂ ਸਰਕਾਰ ਨੇ ਪੰਜ ਰੁਪਏ ਸਕੁਅਰ ਫੁੱਟ ਕਿਹਾ ਸੀ, ਤੁਸੀਂ ਕਹਿ ਰਹੇ ਹੋ ਦਸ ਰੁਪਏ ਲੈ ਜਾ ਰਹੇ ਨੇ, ਫਿਰ ਕੀ ਵਾਜਬ ਮੰਨਦੇ?
ਤੇ ਚਾਰ ਰੁਪਏ ਲੇਬਰ ਵੀ ਲਈ ਜਾ ਰਹੀ ਹੈ ਜੀ ਅਲੱਗ, ਤੇ ਪੰਜ ਰੁਪਏ ਅਠੱਤਰ ਰੁਪਏ ਸਰਕਾਰੀ ਪਰਚੀ ਕੱਟੇ।
ਕੀ ਠੇਕੇਦਾਰਾਂ ਵੱਲੋਂ ਕੰਡਾ ਕੀਤਾ ਜਾਂਦਾ ਇਸ ਵਾਹਨ ਦਾ ਜਦੋਂ ਲੋਡ ਹੋ ਕੇ ਬਾਹਰ ਨਿਕਲਦਾ ਹੈ ਤਾਂ?
ਇਹਨੇ ਕੰਡਾ ਦਾ ਨਹੀਂ ਕਰਦੇ ਜੀ,
ਪਰ ਕੰਡਾ ਤਾਂ ਲਗਾਇਆ ਮੌਕੇ ਤੇ।
ਕੰਡਾ ਲਗਾਇਆ ਪਰ ਇਹ ਕਰਦੇ ਨਹੀਂ, ਫੀਤਾ ਵੱਜਦਾ ਜੀ।
ਕਾਰਨ ਕਾਰਨ ਕੀ ਮੰਨਦੇ ਹੋ, ਕਿਉਂ ਨਹੀਂ ਕੀਤਾ ਜਾਂਦਾ ਕੀ?
ਇਹ ਤਾਂ ਜੀ ਇਹਨਾਂ ਹੀ ਜਾਣ ਇਹ ਹੀ ਜਾਣਦੇ, ਇਹਦੇ ਬਾਰੇ ਅਸੀਂ ਨਹੀਂ ਕੁਝ ਜਾਣਦੇ। ਸਾਨੂੰ ਪਰਚੀ ਮਿਲ ਜਾਂਦੀ ਜੀ, ਸਕੈਨ ਹੁੰਦੀ ਹੈ ਪਰਚੀ।
ਅੱਛਾ ਜੀ, ਪਰਚੀ ਤੇ ਕਿੰਨਾ ਰੇਟ ਪਾਇਆ ਜਾਂਦਾ ਹੈ
ਪਰਚੀ ਤੇ ਪੰਜ ਰੁਪਏ ਅਠੱਤਰ ਪੈਸੇ ਆ ਸਰਕਾਰੀ ਰੇਟ ਹੈ ਜੀ।
ਜੀ? ਪਤਾ ਲੱਗਿਆ ਵੀ ਇੱਥੇ ਉੱਨੀ ਰੁਪਏ ਸਕੁਅਰ ਫੁੱਟ ਦੇ ਹਿਸਾਬ ਨਾਲ ਰੇਤਾ ਵੇਚ।
ਉਹ ਤਾਂ ਜੀ ਦੇਖੋ ਰੰਜਿਸ਼ ਹੈ ਜੀ ਟਰੈਲੀ ਟਰੈਕਟਰਾਂ ਵਾਲੇ ਦੀ, ਜਿਹੜੇ ਆਪਸ ਵਿੱਚ ਜੀ ਇੱਕ ਦੂਸਰੇ ਉਂਗਲ ਕਰਦੇ ਆ ਜੀ। ਬਾਕੀ ਤਾਂ ਬਾਕੀ ਸਹੀ ਆ ਬਿਲਕੁਲ।
ਅੱਜ ਜਿਹੜੀ ਰੇਡ ਹੋਈ ਹੈ ਪੁਲਿਸ ਦੇ ਵੱਲੋਂ ਕਿਹੋ ਜਿਹੀ ਕਾਰਵਾਈ ਕੀਤੀ ਗਈ ਹੈ?
ਉਹ ਐਵੇਂ ਇਹ ਬਿਲਕੁਲ ਗਲਤ ਸਾਨੂੰ ਲੱਗ ਰਿਹਾ ਵੀ ਟਰੈਲੀ ਟਰੈਕਟਰ ਜਿਹੜਾ ਟਰੈਲੀ ਟਰੈਕਟਰ ਜਿੱਥੇ ਦੁਕਾਨ ਉੱਤੋਂ ਸੌਦਾ ਲੈਣਾ ਹੀ ਆ ਹਰੇਕ ਨੇ, ਤੇ ਆਏ ਆ ਤੇ ਉਹਨਾਂ ਦੇ ਖਾਲੀ ਟਰੈਲੀਆਂ ਜਾ ਕੇ ਥਾਣੇ ਲਿਜਾ ਰਹੇ ਆ, ਉਹ ਗਲਤ ਆ ਬਿਲਕੁਲ।
ਆ ਟਰੈਕਟਰ ਭਜਾ ਕੇ ਲੈ ਗਿਆ ਸਾਡਾ ਵਿੱਚੋਂ ਡਰਾਈਵਰ ਹੁੰਦਾ ਸੁੰਦਿਆ।
ਜਿਸ ਤਰ੍ਹਾਂ ਦੇਖ ਅਸੀਂ ਦੇਖ ਰਹੇ ਹਾਂ ਸਾਹਮਣੇ ਜਿਹੜੇ ਕਿ ਘੋੜੇ ਭਰੇ ਹੋਏ ਨੇ, ਓਵਰਲੋਡ ਨੇ, ਇਹ ਕੀ ਵਾਜਬ ਨੇ ਇੰਨਾ ਇੰਨਾ ਲੋਡ ਲਈ?
ਇਹ ਸਾਰੇ ਇੱਥੇ ਤਾਂ ਹੈਗੇ ਹੀ ਨਹੀਂ, ਕਨਫਰਮ ਹੀ ਨਹੀਂ ਹੈਗਾ ਵੀ ਇੱਥੇ ਭਰਨੇ ਆ, ਬਾਕੀ ਇਹ ਧੱਕੇ ਦੁੱਕੇ ਨਾਲ ਭਰੀ ਜਾਂਦੇ ਆ ਘੋੜਿਆਂ ਵਾਲੇ। ਬਾਕੀ ਟਰੈਲੀ ਟਰੈਕਟਰ ਤਾਂ ਅਲਾਊਡ ਹੈਗੇ
ਪਰ ਸਰਕਾਰ ਮੁਤਾਬਕ ਤਾਂ ਟੋਕਰਿਆਂ ਦੇ ਨਾਲ ਰੇਤਾ ਲੇਬਰ ਭਰਦੀ ਹੈ, ਇੱਥੇ ਪੋਕਲੈਨ ਖੜੀ ਹੈ।
ਸਰ।
ਕੋਲਮ ਲੱਗ ਪਈ, ਰਿਸ਼ਵਤ ਚੱਲਦੀ ਜਾਂਦੀ ਹੈ, ਠੀਕ ਹੈ।
ਇੱਕ ਤਾਂ ਪੋਪਲਾਈਨ ਖਰਾਬ ਆ ਜੀ, ਠੀਕ ਆ ਜੀ, ਤਾਂ ਇੱਕ ਹੈਗੀ ਆ ਕੋਈ ਇੱਕ ਅੱਧਾ ਦਿਨ ਚੱਲੀ ਆ ਤੇ ਬਾਕੀ ਕੁਛ ਲੇਬਰ ਹੀ ਕੰਮ ਕੀਤੀ ਜਾਂਦੀ ਆ ਜੀ।
ਇਹ ਤਾਂ ਮੰਨਦੇ ਹੋ ਕਿ ਚੱਲਦੀ ਹੈ ਵਿੱਚ ਵਿੱਚ।
ਵੀ ਕਦੇ ਚੱਲਦੀ ਕੋਈ ਨਾਗ ਨੂੰ ਖੁੱਭ ਜਾਂਦਾ ਤੇ ਧੱਕਾ ਦੁੱਕਾ ਲਾ ਦਿੰਦੀ ਆ ਜੀ। ਜੇ ਹੁਣ ਇੱਥੇ ਇੰਨੀ ਚੜਾਈ ਹੈ, ਤੂੰ ਟਰੈਲੀ ਕਿੱਥੋਂ ਚੱਲਦੀ ਪਿਆ ਜੀ।
ਕੀ ਨਾਮ ਹੈ ਵੀਰ ਜੀ ਤੁਹਾਡਾ?
ਮੇਰਾ ਨਾਂ ਲੱਡੂ ਹੈ ਜੀ।
ਲੱਡੂ ਜੀ, ਕੀ ਕੰਮ ਕੀ ਕਰਦੇ ਹੋ ਜੀ?
ਮੈਂ ਡਰਾਈਵਰੀ ਦਾ ਕੰਮ ਕਰਦਾ ਜੀ, ਟਰੈਕਟਰ ਟਰਾਲੇ ਦੀ।
ਕਿਸ ਚੀਜ਼ ਦੀ ਲੋਡਿੰਗ ਕਰਦੇ ਹੋ? ਅੱਛਾ ਜੀ, ਜਿਹੜੀ ਅੱਜ ਰੇਤੇ ਦੀ ਇੱਥੇ ਖੁਦਾਈ ਹੋ ਰਹੀ ਹੈ ਸਕੇਰਾ ਦੇ ਵਿੱਚ, ਇਹ ਕਿੰਨੇ ਰੁਪਏ ਸਕੁਅਰ ਫੁੱਟ ਹੋ ਰਹੀ ਹੈ ਜੀ?
ਹਾਂਜੀ। ਇਹ ਸਾਢੇ ਅਠਾਰਾਂ ਰੁਪਏ, ਉੱਨੀ ਰੁਪਏ ਹੋ ਰਹੀ ਹੈ, ਵੀਹ ਰੁਪਏ ਬਾਹਰ ਟਰੈਕਟਰ ਕੱਢਣ ਤੱਕ ਪੈਂਦੀ ਹੈ ਜੀ।
ਅੱਛਾ ਜੀ।
ਹਾਂਜੀ।
ਤੁਹਾਡੇ ਕੰਡਾ ਹੁੰਦਾ?
ਪਰ ਸਰਕਾਰ ਨੇ ਤਾਂ ਪੰਜ ਰੁਪਏ
ਤੁਹਾਡੇ ਕੰਡਾ ਹੁੰਦਾ?
ਕੰਡਾ ਨਹੀਂ ਹੁੰਦਾ ਵੀਰੇ, ਕੋਈ ਕੰਡਾ ਨਹੀਂ ਹੁੰਦਾ।
ਸਰਕਾਰ ਵੱਲੋਂ ਤਾਂ ਪੰਜ ਰੁਪਏ ਜਿਹੜੀ ਕਿ ਸਕੁਅਰ ਫੁੱਟ ਕਿਹਾ ਗਿਆ ਹੈ।
ਹਾਂਜੀ ਹਾਂਜੀ, ਸਰਕਾਰ ਵੱਲੋਂ ਸਾਢੇ ਪੰਜ ਪੰਜ ਰੁਪਏ ਪੈਂਦੀ ਹੈ ਜੀ।
ਅੱਛਾ ਜੀ।
ਹਾਂਜੀ।
ਤੇ ਨਾਲ ਕੋਈ ਲੇਬਰ ਵੱਖਰੀ ਹੈ ਜੀ ਇਹਦੇ ਵਿੱਚ?
ਲੇਬਰਾਂ ਭਰਦੀਆਂ ਵਿੱਚ, ਕੋਈ ਮਸ਼ੀਨਾਂ ਕਈ ਵਾਰੀ ਚਲਾਉਂਦੇ, ਧੱਕਾ ਧੁੱਕਾ ਲਾਉਣ ਨੂੰ ਚਲਾ ਲੈਂਦੇ ਨੇ, ਮਸ਼ੀਨ ਵੀ ਚਲਾ ਲੈਂਦੇ ਕਈ ਵਾਰਾਂ, ਆਪਾਂ ਇਹ ਨਹੀਂ ਕਹਿ ਸਕਦੇ, ਬਾਕੀ ਲੇਬਰ ਵੀ ਭਰਦੀ ਆ।
ਜੀ। ਅੱਛਾ ਜੀ।
ਰਾਤ ਨੂੰ ਕਿੰਨੇ ਵਜੇ ਤੱਕ ਖੱਡਾ ਚੱਲਦਾ?
ਰਾਤ ਨੂੰ
ਰਾਤ ਨੂੰ ਸੱਤ ਛੇ ਵਜੇ ਤੱਕ ਚੱਲਦਾ ਜੀ, ਛੇ ਵਜੇ ਤੋਂ ਬਾਅਦ ਬੰਦ ਆ ਜੀ।
ਸ਼ਾਮ ਛੇ ਵਜੇ ਬੰਦ ਕਰ ਦਿੰਦੇ ਆ। ਆ ਹੁਣ ਇੱਕ ਟਰੈਕਟਰ ਮੁਲਾਜ਼ਮ ਸੀਗਾ ਸਾਡੇ, ਟਰੈਕਟਰ ਦੀ ਚਾਬੀ ਆ ਹੈਗੀ ਆ, ਅਸੀਂ ਉਹ ਉੱਥੇ ਬਾਹਰ ਖੜੇ ਸੀ, ਉਹਨੇ ਨਵਾਂ ਟਰੈਕਟਰ ਤਿੰਨ ਮਹੀਨੇ ਹੋਏ ਨਵਾਂ ਕਢਾਇਆ, ਅੱਠ ਸੌ ਪਚਵੰਜਾ ਟਰੈਕਟਰ, ਇੱਥੋਂ ਭਜਾ ਕੇ ਲੈ ਕੇ ਮੈਂ ਅੱਗੋਂ ਹੱਥ ਕੀਤਾ, ਮੇਰੇ ਕੋਲ
ਇਹ ਤੋਂ ਗੋਲੀ ਤਰ੍ਹਾਂ ਲੈ ਗਿਆ।
ਉਹਦਾ ਨੁਕਸਾਨ ਜੋ ਹੀ ਹੈ, ਉਹਦਾ ਜ਼ਿੰਮੇਵਾਰ ਉਹੀ ਹੈ।
ਵੀਡੀਓ ਆ ਬਕਾਇਦਾ, ਉਹ ਉੱਤੇ ਸਿੱਧਾ ਉਹਨੇ ਮੇਰੇ ਵੱਲੇ ਕਰਤਾ, ਮੈਂ ਭੱਜ ਕੇ ਝੋਨੇ 'ਚ ਵੜ ਕੇ ਸਾਈਡ ਤੇ ਹੋਇਆ। ਇਹ ਤੱਕ
ਕੀ ਨਾਮ ਕੀ ਸੀ ਮੁਲਾਜ਼ਮ ਦਾ?
ਨਾਮ ਦਾ ਨਹੀਂ, ਵੀਡੀਓ ਹੈਗੀ ਸਾਡੇ ਕੋਲੇ ਜੀ।
ਮੁਲਾਜ਼ਮ ਦਾ ਨਾਮ ਨਹੀਂ, ਵੀਡੀਓ ਹੈਗੀ ਹੈ ਵੀਰੇ, ਆਹ ਵੀਡੀਓ ਮੇਰੇ ਕੋਲ ਬਕਾਇਦਾ ਹੈਗੀ ਆ, ਆਹ ਟਰੈਕਟਰ ਦੀ। ਟਰੈਕਟਰ ਭਜਾ ਕੇ ਲਈ ਜਾਂਦੇ ਖੱਡੇ 'ਚ ਪੁਲਿਸ ਵਾਲਾ ਮੁਲਾਜ਼ਮ ਵਿੱਚ ਮਾਰਦਾ
ਖਾਲੀ ਲੈ ਗਿਆ ਤੇ ਜਿਹੜੇ ਜਿਹੜੇ ਭਰੇ ਹੋਏ ਨੇ ਉਹਨਾਂ ਨੂੰ ਕਿਉਂ ਨਹੀਂ ਅਹ, ਲਿਆ?
ਅੱਗੇ ਦਿਖਾਈ ਬੜੇ।
ਦੇ ਵਿੱਚ ਮਾਰਦਾ ਟਰੈਕਟਰ।
ਹੈਂ?
ਸਾਡਾ ਆਪਦਾ ਟਰੈਕਟਰ ਹੈ, ਡਰਾਈਵਰ ਹੁੰਦੇ ਆ, ਉਹਦੇ ਵਿੱਚ ਮਾਰਦਾ ਟਰੈਕਟਰ, ਧੱਕਾ ਕਰੀ ਜਾਂਦੇ ਨੇ ਜਾਇਜ਼ ਪੰਜਾਬ ਪੁਲਿਸ।
ਇਹ ਖਾਲੀ ਸੀ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸ਼ਿੰਦਰਪਾਲ ਸਿੰਘ ਹੈ ਜੀ।
ਅੱਜ ਕਿਹੜੇ ਮੁੱਦੇ ਨੂੰ ਲੈ ਕੇ ਇਕੱਠੇ ਹੋਏ ਹੋ?
ਮੁੱਦੇ ਸਾਡੇ ਟਰੈਕਟਰ ਤੋਂ ਖੱਡ ਤੋਂ ਫ- ਫੜ ਕੇ ਇੱਥੇ ਲੈ ਆਂਦੇ ਨੇ ਚੌਕੀ ਵਿੱਚ।
ਅੱਛਾ, ਕਿਹੜੇ ਖੱਡੇ ਤੋਂ?
ਇਹੀਓ ਕੀ ਫੱਤੂ ਵਾਲੇ ਤੋਂ, ਖੇਰੇ ਤੋਂ।
ਫੱਤੂ ਵਾਲੇ ਤੋਂ। ਖੱਡਾ ਨਜਾਇਜ਼ ਚੱਲਦਾ ਸੀ ਕਹਿ ਰਹੇ ਨੇ ਪ੍ਰਸ਼ਾਸਨ ਵਾਲੇ।
ਨਹੀਂ, ਸਾਨੂੰ ਇਹ ਚੀਜ਼ਾਂ ਨਹੀਂ ਪਤਾ ਨਜਾਇਜ਼ ਚੱਲਦਾ ਵੀ ਜਾਇਜ਼ ਚੱਲਦਾ ਪਿਆ।
ਅੱਛਾ,
ਸਾਡੇ ਕੋਲ ਸਾਢੇ ਅਠਾਰਾਂ ਵੀ ਪਰਚੀ ਲੈ ਰਹੇ ਨੇ ਉਹ ਮੌਕੇ ਤੇ ਦੋ ਸੌ ਰੁਪਏ ਡਾਲਾ।
ਪਰ ਸਰਕਾਰ ਦੇ ਮੁਤਾਬਕ ਤਾਂ ਪੰਜ ਰੁਪਏ ਦੇ ਆਸ-ਪਾਸ ਰੇਟ ਆ ਸਰਕਾਰੀ।
ਹੁਣ ਸਾਨੂੰ ਤਾਂ ਨਹੀਂ ਪਤਾ ਜੀ, ਅਸੀਂ ਇਸ ਬਾਰੇ ਗੱਲ ਕਰਨੇ ਆ ਤੇ ਅੱਗੋਂ ਕਹਿੰਦੇ ਰੇਟ ਹੀ ਹੋਏਗਾ।
ਹਾਂ, ਅੱਛਾ,
ਤੁਸੀਂ ਜੇ, ਅਹ, ਜਦੋਂ ਅਹ, ਟਰਾਲੀ ਖੱਡ ਤੋਂ ਟਰਾਲੀ ਬਾਹਰ ਆਉਂਦੀ ਤਾਂ ਉਦੋਂ ਕਿੰਨਾ ਰੇਟ ਪੈਂਦਾ
ਸਾਨੂੰ ਉਸ ਟਾਈਮ ਵੀਹ ਰੁਪਏ ਪਲੱਸ ਪੈਂਦਾ ਸਾਨੂੰ।
ਸੜਕ ਤੇ?
ਕੰਡੇ ਦੇ ਵਜਨ ਕਰਾਉਣੇ ਹੋ?
ਹਾਂਜੀ, ਹਾਂ, ਤੇਲ ਲੱਗ ਗਿਆ ਹੁੰਦਾ।
ਕੰਡੇ ਦੇ ਵਜਨ, ਕੰਡੇ ਦੇ ਵਜਨ ਹੁੰਦਾ ਕਿ ਨਹੀਂ?
ਨਹੀਂ, ਵੇਟ ਨਹੀਂ ਹੁੰਦਾ।
ਅੱਛਾ, ਤੇ ਅੱਜ ਹੁਣ ਤੁਹਾਡਾ ਜਿਹੜਾ ਟਰਾਲਾ ਭਰਿਆ ਆ ਫੜਿਆ ਪੁਲਿਸ ਨੇ ਕਿ ਖਾਲੀ?
ਹਾਂਜੀ, ਨਹੀਂ, ਇਹ ਤਾਂ ਖਾਲੀ ਨੇ।
ਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਬਲਵਿੰਦਰ ਸਿੰਘ ਹੈ।
ਬਲਵਿੰਦਰ, ਪਿਤਾ ਦਾ ਕੀ ਨਾਮ ਹੈ?
ਸ਼੍ਰੀ ਬਲਵੀਰ ਸਿੰਘ, ਪਿੰਡ ਸਖੇਰਾ ਬੋਦਲਾ।
ਕਿਹੜੇ ਪਿੰਡ ਤੋਂ ਜੀ? ਜੀ, ਇੱਕ ਤੁਹਾਡੇ ਵੱਲੋਂ ਜਿਹੜੀ ਕੰਪਲੇਂਟ ਕੀਤੀ ਗਈ ਸੀ, ਮਾਈਨਿੰਗ ਹੋ ਰਹੀ ਹੈ ਤੁਹਾਡੇ ਪਿੰਡ ਦੇ ਵਿੱਚ, ਕੀ ਕਿਸ ਬਾਬਤ?
ਸਾਡੇ ਪਿੰਡ ਨਜਾਇਜ਼ ਮਾਈਨਿੰਗ ਹੋ ਰਹੀ ਹੈ ਬਿਨਾਂ ਪਰਮਿਟ ਤੋਂ, ਕੋਈ ਸਰਕਾਰ ਵੱਲੋਂ ਮਨਜ਼ੂਰਸ਼ੁਦਾ ਨਹੀਂ। ਮਾਈਨਿੰਗ ਦੀ ਡੂੰਘਾਈ ਬਹੁਤ ਹੈ, ਪੰਜਾਹ ਤੋਂ ਸੱਠ ਫੁੱਟ ਦੇ ਕਰੀਬ ਡੂੰਘਾਈ ਚੱਲ ਰਹੀ ਹੈ ਤੇ ਪਰਚੀ ਦਾ ਰੇਟ ਬਹੁਤ ਜ਼ਿਆਦਾ ਹੈ, ਵੀਹ ਰੁਪਏ ਪਲੱਸ ਪਰਚੀ ਚੱਲ ਰਹੀ ਹੈ ਤੇ ਠੇਕੇਦਾਰ ਆਪਦੀ ਮਨਮਰਜ਼ੀ ਨਾਲ ਪਰਚੀ ਤੇ ਕਰ ਰਿਹਾ ਤੇ ਕੰਡੇ ਦੀ ਕੋਈ ਵਰਤੋਂ ਨਹੀਂ ਕਰ ਰਿਹਾ।
ਪਰ ਸਰਕਾਰ ਵੱਲੋਂ ਦਾਅਵੇ ਕੀਤੇ ਜਾਂਦੇ ਨੇ ਕਿ ਪੰਜ ਰੁਪਏ ਰੇਟ ਦਿੱਤਾ ਜਾਂਦਾ ਹੈ ਰੇਤੇ ਵਾਲੀਆਂ ਖੱਡਾਂ ਦੇ ਉੱਪਰ।
ਕੋਈ ਪੰਜ ਰੁਪਏ ਰੇਟ ਨਹੀਂ, ਬਸ ਨਾ ਹੀ ਹੈ ਪੰਜ ਰੁਪਏ ਰੇਟ ਦਾ ਤੇ ਵੀਹ ਰੁਪਏ ਪਲੱਸ ਪਰ ਲੋਡਿੰਗ ਜੇਸੀ ਪੋਪਲੈਨ ਮਸ਼ੀਨਾਂ ਨੇ, ਚਾਰ ਪੋਪਲੈਨ ਚੱਲ ਰਹੀਆਂ ਨੇ, ਦੋ ਛੋਟੀਆਂ ਜੇਸੀ
ਲੋਡਿੰਗ ਲੋਡਿੰਗ ਕਾਹਦੇ ਨਾਲ ਕੀਤੀ ਜਾਂਦੀ ਹੈ?
ਉਹਦੀ ਉਹਦੀ ਪੋਪਲੈਨ ਦੀ ਤੁਹਾਡੇ ਕੋਲ ਕੋਈ ਰੇਤੇ ਭਰਦੇ ਦੀ ਵੀਡੀਓ ਹੈਗੀ?
ਮਸ਼ੀਨਾਂ ਚੱਲ ਰਹੀਆਂ। ਹਾਂ ਹਾਂ ਹੈਗੀ ਹੈ ਸਾਡੇ ਕੋਲ ਵੀਡੀਓ ਮੌਜੂਦਾ ਵੀ।
ਉਹ ਤੁਸੀਂ ਸਾਨੂੰ ਪ੍ਰੋਵਾਈਡ ਕਰਾ ਸਕਦੇ ਹੋ?
ਹਾਂ ਹਾਂ ਕਰਵਾ ਸਕਦੇ ਹਾਂ ਪ੍ਰੋਵਾਈਡ।
ਕੀ ਮੰਨਦੇ ਹੋ ਕਿ ਕਿਹਦੀ ਸ਼ਹਿ ਹੇਠ ਆ ਕੇ ਜਿਹੜਾ ਖੱਡਾ ਚੱਲ ਰਿਹਾ ਨਜਾਇਜ਼ ਤੌਰ ਤੇ?
ਇਹ ਮਾਈਨਿੰਗ ਡਿਪਾਰਟਮੈਂਟ ਦੀ ਸ਼ੈ ਮਿਲੀ ਭੁਗਤੀ ਨਾਲ ਚੱਲ ਰਿਹਾ। ਮੈਨੂੰ ਕਾਫੀ ਦਿਨਾਂ ਤੋਂ ਸ਼ਿਕਾਇਤ ਕਰਦੇ ਨੂੰ ਹੋ ਗਿਆ, ਬਟ ਇਹਨਾਂ ਦਾ ਕੋਈ ਅਸਰ ਨਹੀਂ ਹੋ ਰਿਹਾ। ਚੰਡੀਗੜ੍ਹ ਵੀ ਸ਼ਿਕਾਇਤ ਕਰੀ ਹੈ, ਬਟ ਐਕਸ਼ਨ ਦੀ ਮਿਲੀ ਭੁਗਤ ਨਾਲ ਚੱਲ ਰਿਹਾ ਸਾਰਾ ਕੰਮ। ਐਸ ਡੀ ਓ ਨਵਦੀਪ ਕੁਮਾਰ ਨੂੰ ਬਹੁਤ ਦਿਨਾਂ ਤੋਂ ਮੈਂ ਕੰਫਰਮ ਕਰ ਰਿਹਾ ਸੀ, ਬਟ ਹੁਣ ਮੇਰਾ ਕਾਲਿੰਗ ਰਿਸੀਵ ਨਹੀਂ ਕਰ ਰਿਹਾ। ਬਟ ਉਲਟਾ ਮੈਨੂੰ ਹੀ ਠੇਕੇਦਾਰ ਵੱਲੋਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ ਪਰਚਾ ਕਰਾਉਣ ਦੀਆਂ।
ਠੇਕੇਦਾਰ ਕੌਣ ਨੇ ਬਾਈ?
ਠੇਕੇਦਾਰ ਮਿ- ਮੋਂਟੀ ਆ ਠੇਕੇਦਾਰ ਇੱਕ, ਇੱਕ ਬਿੱਟੂ ਆ ਬਾਰੇ ਕੀ
ਮੌਂਟੀ ਚੌਹਾਨ।
ਕਿੱਥੋਂ ਦਾ?
ਦਾ ਬਾਰੇ ਕੀ ਦਾ, ਉਹ ਕਾਸਮ ਕੇ ਦਾ ਠੇਕੇਦਾਰ ਇੱਕ, ਤੇ ਉਹਨਾਂ ਦੇ ਬੰਦੇ ਹੀ ਆ ਕੇ ਮੈਨੂੰ ਧਮਕੀਆਂ ਦੇ ਰਿਹਾ ਵੀ ਤੂੰ ਆਪਦਾ ਪਰਚਾ ਕਰਵਾ ਲੇਗਾ, ਬਿਨਾਂ ਗੱਲ ਤੋਂ ਸਾਡੇ ਕੰਮ 'ਚ ਦਖਲਅੰਦਾਜ਼ੀ ਕਰ ਰਿਹਾ।
ਅੱਛਾ ਅੱਛਾ। ਬਾਈ, ਅੱਜ ਵੀ ਰੇਡ ਕੀਤੀ ਗਈ ਹੈ ਮਾਈਨਿੰਗ ਵਿਭਾਗ ਵੱਲੋਂ ਤੇ ਪੁਲਿਸ ਵੱਲੋਂ, ਕੀ ਲੱਗਦਾ ਕਿਹੋ ਜਿਹੀ ਕਾਰਵਾਈ ਕੀਤੀ ਜਾਏਗੀ?
ਹਾਂਜੀ ਹਾਂਜੀ। ਦੇਖੋ, ਇੱਕ ਵਾਰੀ ਤਾਂ ਫੜ ਕੇ ਲੈ ਗਿਆ, ਉਸ ਦਿਨ ਵੀ ਆਇਆ ਸੀ, ਰੇਡ ਪਿਆ ਸੀ ਮਾਈਨਿੰਗ ਡਿਪਾਰਟਮੈਂਟ the, but ਉਸ ਤੋਂ ਬਾਅਦ ਘੰਟੇ ਬਾਅਦ ਫਿਰ ਚੱਲ ਪਿਆ ਸੀ।
ਅੱਛਾ।
ਐਕਸ਼ਨ ਦੀ ਨਹੀਂ।
ਕਿੰਨੀ ਦੇਰ ਤੋਂ ਤੁਸੀਂ ਸ਼ਿਕਾਇਤਾਂ ਕਰ ਰਹੇ ਹੋ ਜੀ?
ਮੈਨੂੰ ਤਕਰੀਬਨ ਇੱਕ ਮਹੀਨਾ ਹੋ ਗਿਆ ਸ਼ਿਕਾਇਤ ਕਰਨ ਨੂੰ ਬਟ ਕੋਈ ਵੀ ਅਸਰ ਨਹੀਂ ਹੋ ਰਿਹਾ।
ਜੀ। ਜਿਹੜੀ ਅੱਜ ਕਾਰਵਾਈ ਮੁੱਖ ਮੰਤਰੀ ਨੂੰ ਤੁਸੀਂ ਸ਼ਿਕਾਇਤ ਪਾਈ ਸੀਗੀ, ਉਹਦੇ ਤੇ ਕਾਰਵਾਈ ਹੋਈ ਹੈ, ਕੀ ਮੰਨਦੇ ਹੋ ਇਹ ਇਸ ਦੇ ਉੱਤੇ ਕੋਈ ਪ੍ਰੋਪਰ ਕਾਰਵਾਈ ਹੋਏਗੀ ਜਾਂ ਖਾਨਾ ਪੂਰਤੀ ਬਣ ਕੇ ਰਹਿ ਜਾਏਗੀ?
ਹਾਂ ਹਾਂ। ਦੇਖਦੇ ਹਾਂ, ਹੁਣ ਤਾਂ ਬਕਾਇਦਾ ਪਕੜ ਕੇ ਲੈ ਗਏ ਆ, ਕਿਸੇ ਦੇ ਪਰਚੇ ਕਹਿ ਰਿਹਾ ਦਰਜ ਕਰਾਏ ਆ। ਮੈਨੂੰ ਨਹੀਂ ਲੱਗਦਾ ਵੀ ਕੋਈ ਕਾਰਵਾਈ ਹੋਊਗੀ, ਵੀ ਇੱਦਾਂ ਹੀ ਮਿਲੀ ਭੁਗਤੀ ਨਾਲ ਚੱਲੂਗਾ।
ਖੱਡੇ ਦੇ ਵਿੱਚੋਂ ਤਾਂ ਖਾਲੀ ਟਰਾਲੀਆਂ ਭਜਾ ਕੇ ਲੈ ਗਿਆ, ਜਿਹੜੇ ਫੁੱਲ ਉੱਥੇ ਭਰੇ ਨੇ ਓਵਰਲੋਡ, ਉਹ ਖੱਡੇ ਦੇ ਵਿੱਚ ਹੀ ਮੌਜੂਦ ਨੇ।
ਅੱਛਾ ਜੀ, ਉਹ ਇਹਨਾਂ ਦਾ ਆਦੀ ਮਿਲੀ ਭੁਗਤੀ ਹੈ, ਐਕਸ਼ਨ ਆਊਗਾ ਹੁਣ ਬਿਨਾਂ ਗੱਲ ਤੋਂ ਕਾਰਵਾਈ ਕਰਕੇ ਬਸ ਮਿਲੀ ਭੁਗਤੀ ਕੁਝ ਪੈਸੇ ਲੈ ਕੇ ਬੰਦ ਬਸ ਚਾਲੂ ਫਿਰ।
ਸਰਕਾਰ ਨੂੰ ਕੀ ਅਪੀਲ ਕਰਨਾ ਚਾਹੋਗੇ, ਮੁੱਖ ਮੰਤਰੀ ਭਗਵੰਤ ਮਾਨ ਨੂੰ?
ਸਰਕਾਰ ਨੂੰ ਮੈਂ ਇਹ ਅਪੀਲ ਕਰਨਾ ਚਾਹਣਾ ਵੀ ਸਰਕਾਰ ਨਾਲ ਬਹੁਤ ਜ਼ਿਆਦਾ ਟੈਕਸ ਦਾ ਘਟਾਲਾ ਹੋ ਰਿਹਾ ਵੀ ਇਹ ਠੇਕੇਦਾਰ ਨੇ ਆਦੇ ਕਿਊ ਆਰ ਬਣਾ ਕੇ ਨਜਾਇਜ਼ ਪਰਚੀਆਂ ਕੱਟ ਰਿਹਾ।
ਹੂੰ
ਸਿਰਫ ਸਾਰੀ ਦਿਹਾੜੀ 'ਚ ਚਾਰ ਜਿਹੜੀ ਸਰਕਾਰ ਦੀਆਂ ਮਨਜ਼ੂਰੀ ਤੇ ਪਰਚੀਆਂ ਕੱਟਦੇ ਆ, ਬਾਕੀ ਸਾਰੇ ਨਜਾਇਜ਼ ਆਦਾ ਕਿਊ ਆਰ ਉਹਨਾਂ ਨੇ ਕੀਤਾ ਹੋਇਆ। ਕੋਈ ਉਹਦੇ ਤੇ ਸਕੈਨ ਕਰੀਏ, ਭਾਰਤ ਸਰਕਾਰ ਨਹੀਂ ਆਉਂਦਾ, ਪੰਜਾਬ ਗੌਰਮੈਂਟ ਨਹੀਂ ਆਉਂਦਾ, ਸਿਰਫ ਉਹਨਾਂ ਦੇ ਆਦਾ ਕਿਊ ਆਰ ਆਉਂਦੇ ਆ।
ਹੂੰ।
ਪਤਾ ਲੱਗਿਆ ਜੀ ਜਿਹੜੀ ਭਾਰਤ ਪਾਕਿਸਤਾਨ ਦੀ ਸਰਹੱਦ ਹੈ ਉਹ ਵੀ ਨਜ਼ਦੀਕ ਪੈਂਦੀ, ਕੁਝ ਕਿਲੋਮੀਟਰ ਤੇ ਪੈਂਦੀ।
ਹਾਂ, ਬਹੁਤ ਪੰਜ ਕਿਲੋਮੀਟਰ ਦੇ ਨਜ਼ਦੀਕ ਹੈ ਤੇ ਬਹੁਤ ਜ਼ਿਆਦਾ ਡੂੰਘਾਈ ਨਾਲ ਖੱਡੇ ਦੀ ਮਾਈਨਿੰਗ ਚੱਲ ਰਹੀ ਹੈ।
ਤੁਹਾਨੂੰ ਕਿੰਨਾ ਕੁ ਖਤਰਾ ਹੈ ਜਿਹੜੀ ਤੁਸੀਂ ਕੰਪਲੇਂਟਾਂ ਕਰ ਰਹੇ ਹੋ, ਹੁਣ ਤੁਹਾਨੂੰ ਕੋਈ ਧਮਕੀਆਂ ਵੀ ਮਿਲ ਰਹੀਆਂ ਨੇ?
ਹਾਂ ਹਾਂ, ਸਾਨੂੰ ਬਹੁਤ ਜ਼ਿਆਦਾ ਖਤਰਾ ਹੈ ਵੀ ਕੱਲ੍ਹ ਨੂੰ ਮੇਰੇ ਤੇ ਕੋਈ ਝੂਠਾ ਪਰਚਾ ਸਿਆਸੀ ਦਬਾਅ ਨਾਲ ਹੋ ਸਕਦਾ, ਕਿਉਂਕਿ ਇਹਦੇ ਸਿਆਸੀ ਦਾ ਪ੍ਰਸ਼ਾਸਨ ਵੀ ਸਾਰਾ ਮਿਲਾ ਭੁਗਤ ਹੈ ਤੇ ਕੁਝ ਰਾਜਨੀਤੀ ਦੇ ਵਿਧਾਇਕ ਵੀ ਇਹਦੇ ਵਿੱਚ ਚਰਚਾ 'ਚ ਆ ਰਹੇ ਨੇ।
ਜੇਕਰ ਤੁਹਾਨੂੰ ਜੇਕਰ ਤੁਹਾਡੇ ਤੇ ਕੋਈ ਹਮਲਾ ਹੁੰਦਾ ਤਾਂ ਜ਼ਿੰਮੇਵਾਰ ਕਿਸ ਨੂੰ ਠਹਿਰਾਓਗੇ ਆਉਣ ਵਾਲੇ ਸਮੇਂ?
ਇਹ ਸਾਰੇ ਠੇਕੇਦਾਰ ਜ਼ਿੰਮੇਵਾਰ ਹੋਣਗੇ ਤੇ ਪ੍ਰਸ਼ਾਸਨ ਜ਼ਿੰਮੇਵਾਰ ਹੋਵੇਗਾ, ਤੇ ਮੈਂਨੇ ਕੰਪਲੇਂਟ ਵੀ ਕਰੀ ਹੋਈ ਹੈ, ਜੇ ਕੱਲ੍ਹ ਨੂੰ ਕੋਈ ਮੇਰੀ ਕਿਸੇ ਦਾ ਨੰਬਰ ਜਾਨੀ ਮਾਲੀ ਨੁਕਸਾਨ ਹੁੰਦਾ ਤੇ ਠੇਕੇਦਾਰ ਜ਼ਿੰਮੇਵਾਰ ਹੁੰਦੇ।
ਜੀ ਸਰ, ਇੱਕ ਸਕੇਰਾ ਬੋਦਲਾ ਪਿੰਡ ਦੇ ਵਿੱਚ ਇੱਕ ਨਜਾਇਜ਼ ਮਾਈਨਿੰਗ ਹੋ ਰਹੀ ਸੀ ਪਿਛਲੇ ਕਾਫੀ ਲੰਮੇ ਸਮੇਂ ਤੋਂ, ਅੱਜ ਪੁਲਿਸ ਤੇ ਮਾਈਨਿੰਗ ਵਿਭਾਗ ਦੇ ਵੱਲੋਂ ਛਾਪੇਮਾਰੀ ਕੀਤੀ ਗਈ ਹੈ, ਕਿਸ ਤਰ੍ਹਾਂ ਦਾ ਪ੍ਰਸ਼ਾਸਨ ਦਾ ਰਵੱਈਆ ਰਿਹਾ ਜੀ ਉੱਥੇ?
ਅੱਜ ਮਾਨਯੋਗ ਐਸਐਸਪੀ ਫਾਜ਼ਿਲਕਾ ਸਰਦਾਰ ਵਰਿੰਦਰ ਸਿੰਘ ਬਰਾੜ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜ਼ਿਲ੍ਹਾ ਫਾਜ਼ਿਲਕਾ ਦੀ ਪੁਲਿਸ ਅਤੇ ਮਾਈਨਿੰਗ ਵਿਭਾਗ ਨੇ ਜੁਆਇੰਟ ਆਪਰੇਸ਼ਨ ਰਾਹੀਂ ਪਿੰਡ ਸਖੇਰਾ ਬੋਦਲਾ ਵਿਖੇ ਇੱਕ ਮਾਈਨਿੰਗ ਦੀ ਖੱਡ ਤੇ ਰੇਡ ਕੀਤਾ ਹੈ। ਰੇਡ ਕਰਦੇ ਉੱਥੇ ਕਾਫੀ ਵਹੀਕਲ ਜਿਹੜੇ ਆ ਸਾਨੂੰ ਮਿਲੇ ਆ ਔਰ ਉਹਦੀ ਜਿਹੜੀ ਆ ਮਾਈਨਿੰਗ ਦੀ ਜਿਹੜੀ ਡੈਪਥ ਆ, ਉਹ ਮੈਂ ਮਾਈਨਿੰਗ ਡਿਪਾਰਟਮੈਂਟ ਜਿਹੜਾ ਹੈ ਉਹ ਮੈਜਰਮੈਂਟ ਕਰਕੇ ਤੇ ਰਿਟਨ ਸਾਨੂੰ ਦੇ ਰਿਹਾ। ਜੋ ਲਿਖ ਕੇ ਦੇਣਗੇ, ਉਹਦੇ ਮੁਤਾਬਕ ਅਗਲੀ ਕਾਨੂੰਨੀ ਕਾਰਵਾਈ।
ਸਰ, ਉੱਥੇ ਜਿਹੜੇ ਟਰੈਕਟਰ ਟਰਾਲੀਆਂ ਤੇ ਵੱਡੇ ਜਿਹੜੇ ਘੋੜੇ ਆ ਅਠਾਰਾਂ ਟਾਇਰੇ, ਉਹ ਭਰੇ ਹੋਏ ਸੀ, ਪਰ ਪੁਲਿਸ ਦੇ ਵੱਲੋਂ ਜਿਹੜੇ ਖਾਲੀ ਕਈ ਟਰੈਕਟਰ ਟਰਾਲੀਆਂ ਹਿਰਾਸਤ ਦੇ ਵਿੱਚ ਲਏ ਨੇ।
ਉੱਥੋਂ ਜਿੰਨੇ ਵੀ ਹੈਗੇ ਜੀ, ਸਾਰੇ ਅਸੀਂ ਲੈ ਰਹੇ ਹਾਂ। ਐਕਚੁਅਲੀ ਕੀ ਹੈ ਵੀ ਕਈ ਡਰਾਈਵਰ ਜਿਹੜੇ ਆ ਉੱਥੇ ਮੌਕੇ ਤੇ ਮੌਜੂਦ ਨਹੀਂ ਹੈ, ਜਿਹਦੇ ਕਰਕੇ ਉਹ ਮਾਈਨਿੰਗ ਤੋਂ ਉੱਥੋਂ ਕੱਢ ਕੇ ਲਿਆਉਣਾ ਔਖਾ ਥੋੜ੍ਹਾ ਜਿਹਾ। ਆਖਰ ਵਹੀਕਲ ਇੰਨਿਆਂ ਨੂੰ ਲਿਆਉਂਦਿਆਂ ਦੇਰ ਤੇ ਲੱਗੇਗੀ ਥੋੜ੍ਹੀ ਬਹੁਤ।
ਸਰ, ਇੱਕ ਸਰਕਾਰ ਦੀ ਪਾਲਿਸੀ ਮੁਤਾਬਕ ਦਸ ਫੁੱਟ ਮਾਈਨਿੰਗ ਹੋਣੀ ਲਾਜ਼ਮੀ ਹੈ, ਪਰ ਇੱਥੇ ਸੱਠ ਫੁੱਟ ਦੇ ਕਰੀਬ ਹੋ ਚੁੱਕੀ ਹੈ ਜੀ ਮਾਈਨਿੰਗ ਦੀ ਜਿਹੜੀ।
ਖੁਦਾਈ।
ਤੇ ਰੇਟ ਵੀ ਸਰ ਅਠਾਰਾਂ ਤੋਂ ਉੱਨੀ ਰੁਪਏ ਦੱਸਿਆ ਜਾ ਰਿਹਾ ਉੱਥੇ।
ਉੱਨੀ ਰੁਪਏ ਲਿਆ ਜਾ ਰਿਹਾ ਜੀ।
ਦੇਖੋ, ਇਹ ਇਸੇ ਗੱਲ ਦਾ ਹੀ ਤਾਂ ਰੇਡ ਕੀਤਾ, ਇਸੇ ਗੱਲ ਦੇ ਉੱਤੇ ਜੋ ਮਾਈਨਿੰਗ ਵਿਭਾਗ ਹੁਣ ਲਿਖ ਕੇ ਦੇਊਗਾ, ਉਹਦੇ ਮੁਤਾਬਕ ਹੀ ਮੁਤਾਬਕ ਜਾਬਤਾ ਜਿਹੜੀ ਆ ਉਹ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਕਿਸੇ ਨੂੰ ਕਿਸੇ ਕੀਮਤ ਦੇ ਉੱਤੇ ਜੋ ਪੰਜਾਬ ਸਰਕਾਰ ਦੀਆਂ ਹਦਾਇਤਾਂ ਉਹਨਾਂ ਦੀ ਪਾਲਣਾ ਕਰ ਜੇ ਕੋਈ ਨਹੀਂ ਕਰਦਾ ਤਾਂ ਉਹਨਾਂ ਦੇ ਬਰਖਲਾਫ ਜੋ ਕਾਨੂੰਨ ਅਨੁਸਾਰ ਹੈ ਉਹ ਕਾਰਵਾਈ।
ਸਰ, ਪਤਾ ਲੱਗਿਆ ਜੀ ਇਸ ਖੱਡ ਨੂੰ ਕੌਣ ਲੋਕ ਚਲਾ ਰਹੇ ਸੀਗੇ ਜੀ?
ਫਿਲਹਾਲ ਉਹ ਲਿਖ ਕੇ ਦੇ ਰਹੇ ਜੀ, ਜੋ ਲਿਖ ਕੇ ਦੇਣਗੇ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਊਗੀ। ਇਹ ਹਾਲੀ ਤਫਤੀਸ਼ ਜਾਰੀ ਹੈ, ਤਫਤੀਸ਼ ਤੋਂ ਬਾਅਦ ਜੇ ਕੋਈ ਹੋਰ ਨਵੀਂ ਗੱਲ ਆਈ ਆਪਦੇ ਧਿਆਨ ਵਿੱਚ ਲਿਆ।
ਕਿੰਨੇ ਵਾਹਨ ਪੁਲਿਸ ਦੇ ਵੱਲੋਂ ਰਾਉਂਡ ਅਪ ਕੀਤੇ ਗਏ ਨੇ ਜੀ?
ਕਰੀਬ ਤੀਹ ਦੇ ਲਾਗੇ ਵਾਹਨ ਹੈਗੇ।
ਜੀ ਸਰ, ਇਹ ਜਿਹੜੀ ਮਾਈਨਿੰਗ ਹੋ ਰਹੀ ਹੈ, ਹੋਰ ਵੀ ਕਈਆਂ ਥਾਵਾਂ ਤੇ ਦੇਖਣ ਚ ਆ ਰਿਹਾ ਵੀ ਮਾਈਨਿੰਗ ਰਾਤ ਦੇ ਹਨੇਰੇ 'ਚ ਹੁੰਦੀ ਹੈ, ਕੀ ਪੁਲਿਸ ਨੂੰ ਪਤਾ ਹੁੰਦਾ ਹੈ ਜਾਂ ਇਹ ਪੁਲਿਸ?
ਪੁਲਿਸ ਸਮੇਂ-ਸਮੇਂ ਤੇ ਅੱਗੇ ਵੀ ਕਾਨੂੰਨੀ ਕਾਰਵਾਈ ਕਰਦੀ ਹੈ, ਅੱਗੇ ਵੀ ਜੇ ਕੋਈ ਇਹੋ ਜਿਹਾ ਕਰੂਗਾ ਤੇ ਮੁਤਾਬਕ ਜਾਬਤਾ ਜੋ ਬਣਦੀ ਹੈ ਉਹ ਕਾਨੂੰਨੀ ਕਾਰਵਾਈ।
ਜੀ।